ਅੱਛਾ ਮੇਰਾ ਪੁੱਤ, ਮੈਨੂੰ ਇਹ ਦੱਸ ਵੀ ਅੱਜ ਕੀ ਹੈ?
ਜਨਮ ਅਸ਼ਟਮੀ।
Very good. ਅੱਛਾ, ਮੈਨੂੰ ਇਹ ਦੱਸ ਵੀ ਜਨਮ ਅਸ਼ਟਮੀ ਆਪਾਂ ਕਿਉਂ ਮਨਾਉਂਦੇ ਆ?
ਉਦੋਂ ਨਾ ਮੇਰੇ ਪਾਪਾ ਜੀ ਮੇਰੇ ਲਈ ਡਰੈਸ ਲਿਆਉਂਦੇ ਆ ਤੇ ਮੈਂ ਪਾ ਕੇ ਫੋਟੋਆਂ ਖਿਚਾਉਣਾ।
ਵਾਹ, ਡਰੈਸ ਦਾ ਪਤਾ ਹੈ, ਫੋਟੋ ਖਿਚਾਉਣਾ। ਸ਼ਰਮ ਕਰਿਆ ਕਰ, ਕਿਸੇ ਤਿਉਹਾਰ ਦਾ ਪਤਾ ਵੀ ਹੈ ਤੈਨੂੰ? ਮੈਂ ਕੁੜੀ ਤੋਂ ਪੁੱਛਦੀ ਆ, ਪੁੱਤ ਤੈਨੂੰ ਪਤਾ ਕਿਉਂ ਮਨਾਉਂਦੇ ਆ?
ਹਾਂਜੀ।
ਕਿਉਂ ਮਨਾਉਂਦੇ, ਦੱਸ?
ਕਿਉਂਕਿ ਇਸ ਦਿਨ ਨਾ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀਗਾ ਤੇ ਇਹ ਹਿੰਦੂਆਂ ਦਾ ਪ੍ਰਮੁੱਖ ਤਿਉਹਾਰ ਆ।
ਲੈ ਦੇਖ ਲੈ, ਇਹਨੂੰ ਪਤਾ ਹੈ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਇਸ ਦਿਨ ਪੁੱਤ ਜਨਮ ਹੋਇਆ ਸੀ। ਅੱਛਾ, ਮੈਨੂੰ ਇੱਕ ਗੱਲ ਹੋਰ ਦੱਸ, ਚੱਲ ਫੇਰ ਤੂੰ ਜਿੱਤ ਜਾਏਗਾ, ਨਹੀਂ ਤੇਰੀ ਭੈਣ ਜਿੱਤ ਜੂਗੀ। ਤੂੰ ਦੱਸ ਮੈਨੂੰ ਵੀ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਮਾਤਾ ਜੀ ਦਾ ਕੀ ਨਾਮ ਸੀ?
ਮੈਨੂੰ ਉਹਨਾਂ ਦਾ ਤਾਂ ਨਹੀਂ ਪਤਾ, ਬਾਂਸਰੀ ਦਾ ਪਤਾ।
ਜਦੋਂ ਦੇਖਾ ਕਦੇ ਬਾਂਸਰੀ ਦਾ ਪਤਾ ਹੈ, ਕਦੇ ਇਹਨੂੰ ਆਹ ਪਤਾ ਹੈ, ਕਾਸੇ ਦਾ ਨਹੀਂ ਪਤਾ। ਮੈਂ ਆਪਦੀ ਕੁੜੀ ਤੋਂ ਪੁੱਛਦੀ ਆ। ਪੁੱਤ, ਤੈਨੂੰ ਪਤਾ?
ਹਾਂਜੀ।
ਦੱਸੋ ਪੁੱਤ।
ਯਸ਼ੋਦਾ ਮਈਆ ਸੀ ਉਹਨਾਂ ਦਾ ਨਾਮ।
ਪੁੱਤ, ਯਸ਼ੋਦਾ ਮਈਆ ਤਾਂ ਉਹਨਾਂ ਦੇ ਪਾਲਣ ਵਾਲੇ ਮਾਤਾ ਜੀ ਸੀਗੇ। ਉਹਨਾਂ ਨੂੰ ਜਨਮ ਦੇਣ ਵਾਲੇ ਮਾਤਾ ਜੀ ਦਾ ਨਾਮ ਦੱਸੋ।
ਉਹ ਤਾਂ ਨਹੀਂ ਪਤਾ।
ਬਸ ਇੱਧਰ ਉੱਧਰ ਦੀਆਂ ਗੱਲਾਂ ਕਰਾ ਲਓ, ਸੋਸ਼ਲ ਮੀਡੀਆ ਤੇ ਬਸ ਦੇਖ ਲਓ, ਕਦੇ YouTube ਖੋਲ ਲਈ, ਕਦੇ Instagram ਖੋਲ ਲਿਆ, ਕੋਈ ਧਾਰਮਿਕ ਤਿਉਹਾਰ ਬਾਰੇ ਇਹਨਾਂ ਨੂੰ ਜਾਣਕਾਰੀ ਨਹੀਂ। ਸੁਣਦੇ ਹੀ ਨਹੀਂ, ਗੱਲ ਹੀ ਨਹੀਂ ਸੁਣਦੇ। ਕਦੇ ਇੱਧਰ ਖੇਡ ਲਿਆ, ਉੱਧਰ ਲੱਤਾਂ ਮਾਰ ਲਈਆਂ, ਉੱਧਰ ਬਸ YouTube ਤੇ ਬਹਿ ਗਏ, ਕੋਈ ਗੱਲ ਸੁਣ ਕੇ ਹੀ ਨਹੀਂ ਰਾਜੀ। ਚਲੋ ਆਓ, ਤੁਹਾਨੂੰ ਦੋਵੇਂ ਮੇਰੇ ਕੋਲ ਬੈਠੋ ਤੇ ਮੈਂ ਦੱਸਦੀ ਆ ਤੁਹਾਨੂੰ ਵੀ ਕੀ ਸੀ, ਇਹਦਾ ਇਤਿਹਾਸ ਕੀ ਹੈ। ਆਓ ਮੇਰੇ ਕੋਲ। ਮੇਰੀ ਗੱਲ ਧਿਆਨ ਨਾਲ ਸੁਣ ਪੁੱਤ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਮਾਤਾ ਦਾ ਨਾਮ ਦੇਵਕੀ ਸੀ ਤੇ ਪਿਤਾ ਦਾ ਨਾਮ ਵਾਸੂਦੇਵ ਸੀ, ਠੀਕ ਹੈ? ਜਿਹੜੇ ਪਾਲਣ ਵਾਲੇ ਉਹਨਾਂ ਦੇ ਮਾਤਾ ਸੀ, ਉਹਨਾਂ ਦਾ ਨਾਮ ਸੀਗਾ ਯਸ਼ੋਦਾ ਮਈਆ ਤੇ ਪਿਤਾ ਦਾ ਨਾਮ ਸੀ ਨੰਦ ਬਾਬਾ।
ਲੈ ਮੰਮੀ, ਦੋ ਦੋ ਮੰਮੀ ਪਾਪਾ?
ਪੁੱਤ, ਇਹਦਾ ਇੱਕ ਬਹੁਤ ਵੱਡਾ ਕਾਰਨ ਸੀ। ਕਾਰਨ ਇਹ ਸੀ ਕਿ ਜਿਹੜੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਸੀ, ਉਹਨਾਂ ਦੇ ਮਾਮਾ ਕੰਸ ਨੂੰ ਮਾਰਨ ਵਾਸਤੇ ਉਹਨਾਂ ਦਾ ਜਨਮ ਹੋਇਆ ਸੀ।
ਮਾਮੇ ਨੂੰ ਵੀ ਕੋਈ ਮਾਰਦਾ ਹੁੰਦਾ?
ਹਾਂ ਪੁੱਤ, ਇਹ ਕਾਰਨ ਇਹ ਹੋਇਆ ਕਿ ਜਿਹੜਾ ਕੰਸ ਸੀ, ਉਹ ਇੱਕ ਬਹੁਤ ਹੀ ਅਤਿਆਚਾਰੀ ਸ਼ਾਸਕ ਸੀਗਾ। ਉਹ ਲੋਕਾਂ ਤੇ ਬਹੁਤ ਅਤਿਆਚਾਰ ਕਰਦਾ ਸੀ ਤੇ ਉਹ ਕੰਸ ਨੂੰ ਭਵਿੱਖਬਾਣੀ ਹੋਈ ਸੀ ਕਿ ਜਿਹੜੀ ਤੇਰੀ ਭੈਣ ਹੈ ਦੇਵਕੀ, ਉਹਦਾ ਜਿਹੜਾ ਪੁੱਤ ਹੋਊਗਾ, ਉਹ ਤੈਨੂੰ ਮਾਰੂਗਾ। ਤੇ ਜਿਹੜੀ ਦੇਵਕੀ ਮਾਤਾ ਸੀ, ਉਹਨਾਂ ਦੇ ਅੱਠ ਸੰਤਾਨ ਹੋਈਆਂ ਸੀ ਤੇ ਜਿਹੜਾ ਕੰਸ ਕੀ ਕਰਦਾ ਸੀ, ਜਿਹੜੀ ਵੀ ਸੰਤਾਨ ਹੁੰਦੀ ਸੀ, ਉਹਨੂੰ ਮਾਰ ਦਿੰਦਾ ਸੀਗਾ।
ਇੰਨਾ ਅਤਿਆਚਾਰੀ ਸੀ?
ਹਾਂ, ਬਹੁਤ ਬਹੁਤ ਜ਼ਿਆਦਾ ਪੁੱਤ। ਉਹਨੇ ਪਹਿਲਾਂ ਤਾਂ ਸੱਤ ਬੱਚੇ ਮਾਰੇ ਆਪਦੀ ਭੈਣ ਦੇ, ਸੱਤ ਬੱਚੇ।
ਫਿਰ ਕੀ ਹੋਇਆ, ਜਿਹੜੀ ਅੱਠਵੀਂ ਸੰਤਾਨ ਸੀ ਉਹ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਸੀਗੇ। ਤਾਂ ਉਹਨਾਂ ਦੀ ਜਿਹੜੀ ਭੈਣ ਸੀ ਦੇਵਕੀ ਤੇ ਵਾਸੂਦੇਵ, ਜਦੋਂ ਕ੍ਰਿਸ਼ਨ ਜੀ ਦਾ ਜਨਮ ਹੋਇਆ ਤਾਂ ਚੋਰੀ ਛਿਪੇ ਉਹਨਾਂ ਦੇ ਜਿਹੜੇ ਫਾਦਰ, ਉਹਨਾਂ ਦੇ ਪਾਪਾ ਵਾਸੂਦੇਵ ਜੀ, ਉਹ ਉਹਨਾਂ ਨੂੰ ਨਹਿਰ ਪਾਰ ਕਰਕੇ ਚੋਰੀ ਛਿਪੇ ਇੱਕ ਟੋਕਰੀ ਦੇ ਵਿੱਚ ਲੁਕੋ ਕੇ ਉਹਨਾਂ ਨੂੰ ਯਸ਼ੋਦਾ ਮਈਆ ਦੇ ਘਰ ਛੱਡ ਆਏ ਸੀਗੇ। ਤੇ ਉੱਥੇ ਫੇਰ ਯਸ਼ੋਦਾ ਮਈਆ ਤੇ ਨੰਦ ਬਾਬਾ ਜੀ ਨੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਪਾਲਣ ਪੋਸ਼ਣ ਕੀਤਾ।
ਅੱਛਾ, ਤੇ ਫਿਰ ਉਹ ਕਿੱਥੇ ਚਲੇ ਗਏ?
ਪੁੱਤ, ਉਹ ਤਾਂ ਜਿਹੜੇ ਵਾਸੂਦੇਵ ਤੇ ਦੇਵਕੀ ਸੀ, ਉਹ ਤਾਂ ਜੇਲ੍ਹ ਵਿੱਚ ਹੀ ਪਾਤੇ ਕੰਸ ਨੇ। ਕੰਸ ਨੇ ਫਿਰ ਬਹੁਤ ਚਿਰ ਉਹ ਲੱਭਦਾ ਰਿਹਾ ਸ਼੍ਰੀ ਕ੍ਰਿਸ਼ਨ ਜੀ ਨੂੰ, ਪਰ ਉਹਨਾਂ ਨੂੰ ਕਿਤੇ ਵੀ ਉਹਨਾਂ ਦਾ ਟਿਕਾਣਾ ਨਹੀਂ ਲੱਭਿਆ। ਫੇਰ ਪੁੱਤ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਇੱਕ ਦਿਨ ਕੰਸ ਨੂੰ, ਆਪਦੇ ਮਾਮੇ ਨੂੰ ਮੱਲ ਯੁੱਧ 'ਚ ਮਾਰਤਾ। ਠੀਕ ਹੈ? ਘੜੀਸ ਕੇ ਫੜ ਕੇ ਪਹਿਲਾਂ ਉਹਨਾਂ ਦੇ ਸਾਰੇ ਰਾਖਸ਼ ਮਾਰੇ, ਫਿਰ ਉਹਨੂੰ ਘੜੀਸ ਕੇ ਮਾਰਤਾ ਕੰਸ ਨੂੰ। ਤੇ ਸਾਰੇ ਜਿਹੜੇ ਮਥੁਰਾ ਵਾਸੀ ਸੀ ਉਹ ਖੁਸ਼ ਹੋ ਗਏ। ਸਮਝ ਆ ਗਈ? ਹੁਣ ਤੈਨੂੰ ਪਤਾ ਲੱਗ ਗਿਆ ਵੀ ਜਨਮ ਅਸ਼ਟਮੀ ਕਿਉਂ ਮਨਾਉਂਦੇ ਆ? ਕਿਉਂ ਮਨਾਉਂਦੇ ਆ?
ਉਸ ਦਿਨ ਕਿ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਹੋਇਆ।
ਹਾਂ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀਗਾ। ਤੇ ਉਹਨਾਂ ਦੇ ਮਾਤਾ ਦਾ ਨਾਮ ਕੀ ਸੀ?
ਨੰਦਕੀ।
ਨੰਦ ਕੀ ਮਾਤਾ ਦਾ ਨਾਮ ਥੋੜੀ ਸੀ ਪੁੱਤ, ਦੇਵਕੀ।
ਦੇਵਕੀ।
ਦੇਵਕੀ ਜੀ, ਠੀਕ ਹੈ?
ਜੀ।
ਤੇ ਪਿਤਾ ਜੀ ਦਾ ਨਾਮ?
ਵਾਸੂਦੇਵ।
ਵਾਸੂਦੇਵ ਜੀ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਕਿ ਇਸ ਦਿਨ ਪਤਾ ਫਿਰ ਰਾਤ ਨੂੰ ਲੋਕੀ ਕੀ ਕਰਦੇ? ਖੀਰਾ ਕੱਟਦੇ ਨੇ, ਖੀਰਾ। ਇਹ ਖੀਰਾ ਜਿਹੜਾ ਹੈਗਾ ਬਹੁਤ ਹੀ ਪਵਿੱਤਰ ਫਲ ਹੈ ਪੁੱਤ। ਇਸ ਦਿਨ ਕੀ ਹੁੰਦਾ ਹੈ ਵੀ ਜਿਵੇਂ ਮਾਂ ਤੋਂ ਬੱਚੇ ਨੂੰ ਅੱਡ ਕੀਤਾ ਜਾਂਦਾ ਗਰਭ ਨਾਲ ਦੇ ਨਾਲ, ਗਰਭ ਨਾਲ ਨੂੰ ਕੱਟ ਕੇ ਨਾ ਪੁੱਤ, ਮਾਂ ਤੇ ਬੱਚੇ ਨੂੰ ਅੱਡ ਅੱਡ ਕਰ ਦਿੰਦੇ ਆ ਜਦੋਂ ਬੱਚੇ ਦਾ ਜਨਮ ਹੁੰਦਾ। ਉਸੇ ਤਰ੍ਹਾਂ ਖੀਰਾ ਕੱਟ ਕੇ ਦੇਵਕੀ ਜੀ ਦੇ ਗਰਭ ਨਾਲ ਤੋਂ ਕ੍ਰਿਸ਼ਨ ਜੀ ਨੂੰ ਅੱਡ ਕੀਤਾ ਜਾਂਦਾ ਹੈ। ਰਾਤ ਦੇ ਟਾਈਮ ਇਹ ਜਨਮ ਅਸ਼ਟਮੀ ਮਨਾਉਂਦੇ ਆ, ਜਦੋਂ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀ। ਹੁਣ ਤੈਨੂੰ ਸਮਝ ਲੱਗ ਗਈ? ਪੁੱਤ, ਸਾਰੇ ਤਿਉਹਾਰਾਂ ਨੂੰ ਚੰਗੀ ਤਰ੍ਹਾਂ ਸਮਝੀਦਾ। ਤੁਸੀਂ ਵੀ ਸਾਰੇ ਜਣੇ ਦੇਖੋ, ਆਪਦੇ ਬੱਚਿਆਂ ਨੂੰ ਜ਼ਰੂਰ ਜਾਣਕਾਰੀ ਦਿਓ। ਅੱਜ ਕੱਲ੍ਹ ਬੱਚੇ ਸਿਰਫ ਰੀਲਾਂ ਤੇ ਜਾਂ ਫੋਨ ਦੇਖਣ ਤੇ ਹੋ ਗਏ ਨੇ, ਉਹਨਾਂ ਨੂੰ ਕਿਸੇ ਵੀ ਤਿਉਹਾਰ ਦਾ ਇੰਨਾ ਮਹੱਤਵ ਨਹੀਂ ਪਤਾ ਹੈਗਾ। ਤੁਸੀਂ ਵੀ ਸਾਰੇ ਆਪਦੇ ਬੱਚਿਆਂ ਨੂੰ ਇਹ ਗੱਲਾਂ ਜ਼ਰੂਰ ਦੱਸੋ।